ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਸੋ ਸਾਰੇ ਵੀਰਾਂ ਭੈਣਾਂ ਨੂੰ ਪਤਾ ਹੀ ਆ ਕਿ ਜੀ ਜੋ ਪਿਛਲੇ ਦਿਨਾਂ ਤੋਂ ਹਿਮਾਚਲ ਦੇ ਵਿੱਚ ਘਟਨਾ ਹੋਈ ਆ। ਹੁਣ ਮੈਂ ਸ਼ੁਰੂ ਵੀ ਹਿਮਾਚਲ ਤੋਂ ਹੀ ਕਰਨ ਲੱਗਿਆ। ਇੱਕ ਘਟੀਆ ਇਨਸਾਨ ਨੇ ਸੰਤਾਂ ਦੀ ਤਸਵੀਰ ਵਾਲਾ ਜੋ ਨਿਸ਼ਾਨ ਸੀ ਉਹਨੂੰ ਲਾਹ ਕੇ ਪਹਿਲਾਂ ਤੋੜਿਆ ਗਿਆ, ਮੁੜ ਕੇ ਸਿੱਟਿਆ ਗਿਆ, ਪੈਰ ਵੀ ਮਾਰੇ ਗਏ ਉੱਤੇ, ਆਪਾਂ ਨੂੰ ਵੀਡੀਓ 'ਚ ਪਤਾ ਲੱਗ ਰਿਹਾ। ਤੇ ਉਹ ਇਨਸਾਨ ਨੇ ਕੀਤੀ ਇਹ ਗਲਤੀ, ਦੇਖ ਲਓ ਹਿਮਾਚਲ ਦਾ ਨਾਂ ਆਉਣ ਲੱਗ ਗਿਆ, ਆਉਣ ਲੱਗ ਗਿਆ ਨਾ, ਜਿਵੇਂ ਮੈਂ ਵੀ ਹਿਮਾਚਲ ਹੀ ਗਿਆ, ਹਿਮਾਚਲ ਦੇ ਲੋਕਾਂ ਨੇ। ਹੁਣ ਕੀ ਗੱਲ ਹੋ ਗਈ, ਇਹ ਚੀਜ਼ ਉਹ ਚਾਹੁੰਦੇ ਕਿਉਂ ਆ, ਇਹ ਕਰਦੇ ਕਿਉਂ ਆ, ਕੀ ਗੱਲਬਾਤ ਸੀ ਬਈ? ਹੁਣ ਪੰਜਾਬ ਦੇ ਅਸੀਂ ਸੰਤਾਂ ਨੂੰ ਪਿਆਰ ਕਰਦੇ ਹਾਂ, ਮੇਰੇ ਹਰ ਕਮਰੇ 'ਚ, ਹਰ ਘਰ 'ਚ, ਮੇਰੀ ਦੁਕਾਨ ਤੋਂ ਲੈ ਕੇ ਹਰ ਥਾਂ 'ਤੇ ਸੰਤਾਂ ਦੀ ਫੋਟੋ, ਅਸੀਂ ਪਿਆਰ ਕਰਦੇ ਹਾਂ ਸੰਤਾਂ ਨੂੰ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਸਾਡੇ ਬਲੱਡ ਦੇ ਵਿੱਚ ਵੀ ਆ, ਠੀਕ ਹੈ। ਇਹ ਕੋਈ ਹਰ ਇੱਕ ਪੰਜਾਬੀ, ਪਰ ਪੰਜਾਬੀਆਂ ਦੇ ਵਿੱਚ ਵੀ ਨਹੀਂ ਜ਼ਿਆਦਾਤਰ, ਕਿਉਂਕਿ ਮੈਂ ਤੁਹਾਨੂੰ ਮੇਰੇ ਪਿੰਡ ਦੀ ਵੀ ਗੱਲ ਦੱਸ ਦੂੰਗਾ, ਇੱਥੇ ਵੀ ਨਫ਼ਰਤ ਕਰਦੇ ਨੇ ਲੋਕ। ਇਹ ਜਿਹੜੇ ਵਿੱਚ ਹੁੰਦੇ ਨੇ, ਜਿਹੜੇ ਵਿੱਚ ਲੋਕ ਹੁੰਦੇ ਨੇ। ਮੈਂ ਵੀ ਗੁਰਦੁਆਰਾ ਸਾਹਿਬ ਇੱਕ ਵਾਰੀ ਭਿੰਡਰਾਂਵਾਲੇ ਸੰਤਾਂ ਦੀ ਨਗਰ ਕੀਰਤਨ 'ਤੇ ਪੋਸਟਰ ਰੱਖਤੀ ਸੀ, ਫੋਟੋ ਰੱਖਤੀ ਸੀ ਵੱਡੀ, ਤੇ ਢਾਡੀਆਂ ਨੇ ਇੰਨੇ ਜੋਸ਼ ਨਾਲ ਵਾਰਾਂ ਗਾਈਆਂ ਕਿ ਸਾਡੀ ਕੌਮ ਦਾ ਜਰਨੈਲ ਐਂ ਲੱਗਦਾ ਵੀ ਸਾਡੇ ਨਾਲ ਹੀ ਖੜ੍ਹਾ। ਤੇ ਪਰ ਉੱਥੋਂ ਦੇ ਕੁਝ ਕੁ ਘਰਾਂ ਨੂੰ ਪ੍ਰੋਬਲਮ ਖੜ੍ਹੀ ਹੋ ਗਈ ਸੀ, ਜਿਹੜੀ ਅੱਜ ਵੀ ਹੈ, ਮੈਂ ਹੰਢਾਈ ਆ। ਆਪਾਂ ਹਿਮਾਚਲ ਤੱਕ ਨਾ ਜਾਈਏ, ਇੱਥੇ ਵੀ ਲੋਕਾਂ ਦੇ ਅੰਦਰ ਕਈਆਂ ਦੇ ਵਿੱਚ ਜ਼ਹਿਰ ਭਰੀ ਹੋਈ ਆ, ਜ਼ਹਿਰ ਭਰੀ ਹੋਈ ਆ ਸੰਤਾਂ ਪ੍ਰਤੀ। ਤੇ ਮੈਂ ਗੱਲ ਕਰ ਰਿਹਾ ਸੀ ਵੀ ਹਿਮਾਚਲ ਦਾ ਨਾਂ ਆਉਣ ਲੱਗ ਗਿਆ। ਇਹ ਲੋਕਾਂ ਦਾ ਕੰਮ ਕੀ ਆ ਵੀ ਹੁਣ ਪੰਜਾਬ ਟਿਕਿਆ ਹੋਇਆ, ਪੰਜਾਬ ਦੇ ਨੌਜਵਾਨ ਦੇਖੀਏ ਕੋਈ ਹੈ, ਕਿਉਂਕਿ ਪਹਿਲਾਂ ਹੀ ਜਿਹੜੇ ਨੌਜਵਾਨਾਂ ਦਾ ਜ਼ਮੀਰ ਜਾਗਦੀ ਸੀਗੀ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਾਰਿਆ ਹੋਇਆ, ਉੱਥੇ ਤੱਕ ਪਹੁੰਚਦਾ ਕੀਤਾ ਹੋਇਆ। ਇਹ ਚੀਜ਼ਾਂ ਪੱਕੀਆਂ ਨੇ ਵੀ ਸੰਤਾਂ ਦੀ ਗੱਲ ਕਰਨ ਵਾਲੇ ਨੌਜਵਾਨ ਇਹ ਨਹੀਂ ਘਰ ਘਰ ਪੈਦਾ ਹੁੰਦੇ ਨੇ, ਐਡੀ ਗੱਲ ਵੀ ਹੈ ਨਹੀਂ ਵੀ ਕੋਈ ਹੈ ਨਹੀਂ ਪੰਜਾਬ ਦੇ ਵਿੱਚ। ਪਰ ਇਹ ਕਰਾ ਕੇ ਹੁਣ ਜਗਣਗੇ ਨੌਜਵਾਨ ਜਿੱਥੇ ਜਿੱਥੇ ਲਾਇਆ। ਇਹ ਅਸੀਂ ਉਸ ਬੰਦੇ ਨੂੰ ਦੱਸਣਾ ਵੀ ਤੂੰ ਹਿਮਾਚਲ ਦਾ ਦੋਸ਼ੀ ਹੋ ਗਿਆ। ਹਿਮਾਚਲ ਦੇ ਲੋਕੋ ਧਿਆਨ ਰੱਖ ਲਿਓ, ਠੀਕ ਆ। ਸੰਤਾਂ ਦੀ ਲੱਗੀ ਹੋਈ ਤਸਵੀਰ, ਨੌਜਵਾਨ ਗਏ ਨੇ ਤੁਹਾਡੇ ਏਰੀਏ ਵਿੱਚ ਦੀ ਲੰਘੇ ਨੇ, ਪੰਜਾਬੀ ਨੇ ਚਾਹੇ ਕੋਈ ਹੋਰ ਆ, ਹਿੰਦੂ ਵੀਰ ਆ, ਜੇ ਕਿਸੇ ਸਾਡੇ ਖਾਲਸੇ ਵੀਰ ਨੇ ਜਾਂ ਪੰਜਾਬੀ ਨੌਜਵਾਨ ਨੇ ਭਿੰਡਰਾਂਵਾਲੇ ਸੰਤਾਂ ਦੀ ਤਸਵੀਰ ਆਪਣੇ ਮੋਟਰਸਾਈਕਲ 'ਤੇ ਲਾਤੀ ਤੇ ਹਿਮਾਚਲ ਨੂੰ ਕੀ ਪ੍ਰੋਬਲਮ ਹੋ ਗਈ ਵੀ ਇਹ ਤੋਂ? ਇਹਨੂੰ ਹਿਮਾਚਲ ਨੂੰ ਪ੍ਰੋਬਲਮ ਨਹੀਂ, ਇਹ ਤੋਂ ਹਿਮਾਚਲ ਦੇ ਉਹਨਾਂ ਲੋਕਾਂ ਨੂੰ ਪ੍ਰੋਬਲਮ ਆ ਜਿਹੜੇ ਹਿਮਾਚਲ ਦਾ ਭਲਾ ਵੀ ਨਹੀਂ ਚਾਹੁੰਦੇ, ਜਿਹੜੇ ਮਾਹੌਲ ਸਹੀ ਨਹੀਂ ਚਾਹੁੰਦੇ, ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਇਹ ਲੋਕ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਟੌਟ, ਦੋਗਲੇ। ਇਹ ਉਹ ਲੋਕ ਹੁੰਦੇ ਨੇ ਜਿਨ੍ਹਾਂ ਨੇ ਆਪਣੀ ਕੌਮ ਦਾ ਨਾਮ ਵੀ ਖਰਾਬ ਕਰਨਾ ਹੁੰਦਾ, ਆਪਣੇ ਭਾਈਚਾਰੇ ਦਾ ਨਾਮ ਵੀ ਖਰਾਬ ਕਰਨਾ ਹੁੰਦਾ। ਨਹੀਂ ਮੈਨੂੰ ਇਹ ਮੇਰੀ ਵੀਡੀਓ ਦੇਖ ਕੇ ਕੋਈ ਇੱਕ ਬੰਦਾ ਕਮੈਂਟ ਕਰਕੇ ਕਹਿ ਦਿਓ ਵੀ ਯਾਰ ਭਿੰਡਰਾਂਵਾਲੇ ਸੰਤਾਂ ਦੀ ਤਸਵੀਰ ਦੇ ਨਾਲ ਹਿਮਾਚਲ ਦੇ ਲੋਕਾਂ ਦੇ ਘਰਾਂ 'ਚ ਰੋਟੀ ਖਰਾਬ ਹੋ ਗਈ, ਹਿਮਾਚਲ 'ਚ ਪਾਣੀ ਬੰਦ ਹੋ ਗਿਆ, ਹਿਮਾਚਲ ਦੇ ਵਿੱਚ ਲਾਈਟ ਬੰਦ ਹੋ ਗਈ ਸੰਤਾਂ ਦੀ ਫੋਟੋ ਦੇਖ ਕੇ। ਹੋ ਸਕਦਾ ਹੈ ਯਾਰ? ਨਹੀਂ। ਕਿਉਂ? ਕਿਉਂਕਿ ਉਹ ਚੀਜ਼ ਆਪਾਂ ਨੂੰ ਚਾਹੁੰਦੇ ਨਹੀਂ। ਉਹ ਲੋਕ ਉਹ ਨੇ ਜਿਹੜੇ ਮਾਹੌਲ, ਦੱਸੋ ਕਿੱਡੀ ਕੁ ਗੱਲ ਬਣ ਗਈ ਇਹ। ਸੰਤਾਂ ਦੀ ਇੱਕ ਨਹੀਂ, ਇੱਥੇ ਤਾਂ ਲੱਖਾਂ ਕਰੋੜਾਂ ਲੋਕਾਂ ਦੇ ਘਰਾਂ 'ਚ ਤਸਵੀਰਾਂ ਲੱਗੀਆਂ ਹੋਈਆਂ ਨੇ, ਜਿਹੜੇ ਮਰਜ਼ੀ ਘਰ ਦੇ ਵਿੱਚ ਆ ਜਾਓ। ਪੰਜਾਬ ਹੁਣ ਮੁੰਡੇ ਲਾਉਣ ਲੱਗ ਗਏ, ਹਰ ਇੱਕ ਬੱਸਾਂ 'ਤੇ ਲਾਉਣ ਲੱਗ ਗਏ। ਹੁਣ ਆ ਗਿਆ ਨਾ ਸੋਸ਼ਲ ਮੀਡੀਆ ਨੂੰ ਪ੍ਰੋਬਲਮ ਪੈ ਗਈ ਨਾ। ਉਸ ਟਾਈਮ ਸੋਸ਼ਲ ਮੀਡੀਆ ਨੇ ਇਹ ਗੱਲ ਕਿਉਂ ਨਹੀਂ ਕਹੀ ਬਈ ਯਾਰ ਉਸ ਜਰਨੈਲ ਦੀ ਫੋਟੋ, ਪੰਜਾਬ ਦਾ ਸੰਤ ਆ ਉਹ, ਪੰਜਾਬ ਦਾ ਜਰਨੈਲ ਆ, ਉਹ ਆਪਦੀ ਕੌਮ ਦੀ ਖਾਤਰ ਲੜਿਆ, ਸ਼ਹੀਦ ਹੋਇਆ, ਸਾਡਾ ਸ਼ਹੀਦ ਆ ਉਹ। ਜੇ ਉਹ ਪੰਜਾਬੀਆਂ ਦਾ, ਖਾਲਸਿਆਂ ਦਾ ਸ਼ਹੀਦ ਆ ਤਾਂ ਤੁਸੀਂ ਫੋਟੋ ਕਾਹਤੋਂ ਲਾਉਣੀ ਆ? ਤੁਹਾਨੂੰ ਕੀ ਪ੍ਰੋਬਲਮ ਆ? ਸਾਡੇ ਵੱਲੋਂ ਤੇ ਬਹੁਤ ਗੱਡੀਆਂ ਲੰਘਦੀਆਂ ਜਿਹਦੇ ਵਿੱਚ ਕਿਸੇ ਸੰਤ ਦੀ ਫੋਟੋ ਲੱਗੀ ਆ, ਕਿਸੇ ਬਾਬੇ ਦੀ ਫੋਟੋ ਲੱਗੀ ਆ, ਜਿਹਦੀ ਮਰਜ਼ੀ ਲਾ ਕੇ ਤੁਰੇ ਫਿਰਨ, ਸਾਨੂੰ ਕੀ ਪ੍ਰੋਬਲਮ ਆ? ਜਦੋਂ ਸਾਨੂੰ ਕਿਸੇ ਦੀ ਪ੍ਰੋਬਲਮ ਨਹੀਂ, ਫਿਰ ਸਾਡੇ ਸੰਤਾਂ ਦੀ ਫੋਟੋ ਦੀ ਪ੍ਰੋਬਲਮ ਇਹਨਾਂ ਲੋਕਾਂ ਨੂੰ ਕਿਉਂ ਆ? ਮੈਂ ਵੀਡੀਓ ਜ਼ਿਆਦਾ ਲੰਮੀ ਨਹੀਂ ਲੈ ਕੇ ਜਾਣੀ ਚਾਹੁੰਦਾ। ਮੈਂ ਹਿਮਾਚਲ ਦੇ ਲੋਕਾਂ ਨੂੰ ਜਾਂ ਜਿਹੜੇ ਮੇਰੇ ਪੰਜਾਬ ਦੇ ਵਿੱਚ ਲੋਕ ਆ, ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਇਹੋ ਜਿਹੇ ਲੋਕ ਹੁੰਦੇ ਆ, ਉਹ ਸ਼ਰਾਰਤੀ ਹੁੰਦੇ ਆ, ਉਹ ਟੌਟ ਹੁੰਦੇ ਆ, ਸਰਕਾਰਾਂ ਦੇ ਟੌਟ, ਕਿ ਜਿਹੜੇ ਇਹ ਚੀਜ਼ ਨੂੰ ਚਾਹੁੰਦੇ ਨਹੀਂ ਵੀ ਪੰਜਾਬ ਦਾ ਮਾਹੌਲ ਠੀਕ ਆ। ਯਾਰ ਸੰਤਾਂ ਦੀ ਫੋਟੋ, ਕੋਈ ਨੌਜਵਾਨ ਗਿਆ ਵਾ, ਉਹ ਮੋਟਰਸਾਈਕਲ 'ਤੇ ਆਪਦੀ ਫੋਟੋ ਲਾ ਕੇ ਗਿਆ, ਕੋਈ ਨਿਸ਼ਾਨ ਲਾ ਕੇ ਗਿਆ, ਇਹ 'ਚ ਪ੍ਰੋਬਲਮ ਕੀ ਆ? ਕਾਹਦੀ ਪ੍ਰੋਬਲਮ ਇਹਦੇ ਵਿੱਚ? ਹਾਂ, ਤੁਸੀਂ ਇਹ ਕਹਿ ਸਕਦੇ ਹੋ ਬਾਈ ਯਾਰ ਐਕਸੀਡੈਂਟ ਨਾ ਹੋਵੇ, ਇਹੋ ਜਿਹੀ ਗੱਲ ਨੂੰ ਆਪਾਂ ਕਰ, ਪਰ ਤੂੰ ਉਹ ਪਾੜ ਕੇ ਉਹਦੇ ਉੱਤੇ ਪੈਰ ਵੀ ਮਾਰਿਆ, ਕਿੱਡੀ ਕੁ ਬਹਾਦਰੀ ਕਰ ਲਈ। ਮੈਂ ਕੁਝ ਕੁ ਸ਼ਬਦ ਬੋਲਣਾ ਨਹੀਂ ਚਾਹੁੰਦਾ ਵੀ ਜਦੋਂ ਸੰਤ ਸੀ ਉਦੋਂ ਡੇਰੇ ਵੀ ਇੱਥੇ ਘੱਟ ਸੀ, ਸ਼ਾਂਤੀ ਸੀ, ਉਹਦੇ ਕੋਲੇ ਹਿੰਦੂ ਵੀ ਬਹਿੰਦੇ ਸੀ, ਮੁਸਲਮਾਨ ਵੀ ਬਹਿੰਦੇ ਸੀ, ਈਸਾਈ ਵੀ ਬਹਿੰਦੇ ਸੀ ਉਸ ਜਰਨੈਲ ਕੋਲੇ। ਸਾਡੀ ਉਮਰ ਚਾਹੇ ਮੇਰਾ 84 ਦਾ ਜਨਮ ਆ, ਪਰ ਅਸੀਂ ਪੜ੍ਹਿਆ ਉਸ ਜਰਨੈਲ ਬਾਰੇ, ਅਸੀਂ ਸੁਣਿਆ ਉਸ ਜਰਨੈਲ ਬਾਰੇ ਬਜ਼ੁਰਗਾਂ ਤੋਂ ਵੀ ਉਹ ਕੀ ਚੀਜ਼ ਸੀ, ਅਸੀਂ ਦੇਖਿਆ ਵੀ ਆ ਅਤੇ ਸਾਡੀ ਮਨ ਨੂੰ, ਸਾਡੀ ਰੂਹ ਨੂੰ ਲੱਗਦਾ ਵੀ ਇਹੋ ਜਿਹਾ ਜਰਨੈਲ ਹਰ ਕੌਮ ਦੇ ਵਿੱਚ ਹੋਣਾ ਚਾਹੀਦਾ। ਹਿੰਦੂਆਂ 'ਚ ਵੀ ਇਹੋ ਜਿਹਾ ਬੰਦਾ ਹੋਣਾ ਚਾਹੀਦਾ ਕਿ ਜਿਹੜਾ ਕੌਮ ਨੂੰ ਸਾਂਭ ਕੇ ਰੱਖੇ। ਪਰ ਤੁਸੀਂ ਤਾਂ ਯਾਰ ਹੋਰ ਪਾਸੇ ਨੂੰ ਚੱਲ ਪਏ। ਇਸ ਕਰਕੇ ਆਪਣਾ ਭਾਈਚਾਰਾ ਬਣਾ ਕੇ ਰੱਖੋ। ਆਹ ਹੁਣ ਜਿਹੜੇ ਨੌਜਵਾਨ ਤਸਵੀਰਾਂ ਲਾ ਰਹੇ ਆ, ਤੁਹਾਨੂੰ ਆ ਗਈ ਨਾ ਦਿੱਕਤ। ਹੁਣ ਟਾਰਗੇਟ ਕਰਨਗੇ ਨਾ ਕਿਹੜੇ ਕਿਹੜੇ ਨੌਜਵਾਨਾਂ ਨੇ ਫੋਟੋਆਂ ਲਾਈਆਂ, ਕੀ ਕੀਤੀਆਂ। ਆ ਜਿਓ, ਮੇਰਾ ਮੱਲਾ ਪਿੰਡ ਆ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਮੇਰੇ ਹਰ ਕਮਰੇ 'ਚ ਭਿੰਡਰਾਂ ਵਾਲੇ ਸੰਤਾਂ ਦੀ ਫੋਟੋ ਲੱਗੀ ਹੋਈ ਆ। ਅਸੀਂ ਪਿਆਰ ਕਰਦੇ ਹਾਂ ਯਾਰ ਭਿੰਡਰਾਂ ਵਾਲੇ ਸੰਤਾਂ ਨੂੰ, ਕਰਦੇ ਰਹਾਂਗੇ ਆਖਰੀ ਸਾਹ ਤੱਕ। ਅਤੇ ਅਸੀਂ ਤੁਹਾਡੇ ਨਾਲ ਇਹੋ ਜਿਹੇ ਬੰਦਿਆਂ ਦੇ ਹਿਸਾਬ ਨਾਲ ਚੱਲਾਂਗੇ? ਨਹੀਂ। ਇਹ ਤੂੰ ਜਿਹੜਾ ਕੀਤਾ, ਇਹ ਬਹੁਤ ਗਲਤ ਕੀਤਾ। ਪੂਰੀ ਸਿੱਖ ਕੌਮ ਤੋਂ ਮਾਫੀ ਮੰਗ ਲੈ, ਵਧੀਆ ਰਵੇਂਗਾ। ਅਤੇ ਨਹੀਂ ਫਿਰ ਬਾਈ ਮਾਹੌਲ ਤੁਸੀਂ ਕਹਿੰਦੇ ਹੋ ਪੰਜਾਬੀ ਖਰਾਬ ਕਰਦੇ ਆ, ਖਾਲਸੇ ਖਰਾਬ ਕਰਦੇ ਆ। ਇਹ ਹੁਣ ਤੁਸੀਂ ਆਪ ਨੋਟ ਕਰ ਲਿਓ ਹਿਮਾਚਲ ਵਾਲੇ ਸਾਰੇ ਵੀਰੋ, ਇਹ ਹਿਮਾਚਲ ਦਾ ਨਾਂ ਬਦਨਾਮ ਕਰਨ ਵਾਲਾ ਦੋਗਲਾ ਤੁਹਾਡੇ ਵਿੱਚ ਬੈਠਾ, ਧਿਆਨ ਦੇ ਲਿਓ। ਇਹ ਕੁਛ ਕਰ ਰਿਹਾ ਜਿਹੜਾ ਕੁਛ ਨਹੀਂ ਕਰਨਾ ਚਾਹੀਦਾ। ਇਸ ਕਰਕੇ ਜ਼ਰੂਰ ਮੇਰੀ ਹੱਥ ਬੰਨ੍ਹ ਕੇ ਸਾਰੇ ਵੀਰਾਂ ਨੂੰ ਬੇਨਤੀ ਆ, ਸ਼ਾਂਤੀ ਬਣਾ ਕੇ ਰੱਖਿਓ। ਭਿੰਡਰਾਂ ਵਾਲੇ ਸੰਤਾਂ ਦੀ ਤਸਵੀਰ ਹੀ ਨਹੀਂ, ਉਹ ਤਾਂ ਦਿਲਾਂ 'ਚ ਵੱਸਦੇ ਆ, ਸਾਡੇ ਦਿਲਾਂ 'ਚ ਵੱਸਦੇ, ਉੱਥੋਂ ਕੌਣ ਕੱਢ ਲੂਗਾ? ਇਸ ਕਰਕੇ ਜਿਹੜੇ ਨੌਜਵਾਨ ਬੱਸਾਂ 'ਤੇ, ਗੱਡੀਆਂ 'ਤੇ ਫੋਟੋ ਲਾਉਂਦੇ ਆ, ਜੇ ਕੋਈ ਉਹਨਾਂ 'ਤੇ ਕੋਈ ਗੱਲਬਾਤ ਵੀ ਹੁੰਦੀ ਆ ਤਾਂ ਨਾਲ ਖੜ੍ਹ ਜਿਓ ਸਾਰੇ ਜਾਣੇ।
ਡਟ ਕੇ ਉਹ ਮਗਰੋਂ ਵੀ ਸਾਥ ਦੇ ਦਿਆ ਕਰੋ, ਨਹੀਂ ਇਕੱਲੇ ਛੱਡ ਦਿੰਦੇ ਹੋ। ਅਸੀਂ ਤਾਂ ਆਪ ਹੰਢਾਇਆ ਹੋਇਆ ਇਹ, ਅਸੀਂ ਤਾਂ ਆਪ ਹੰਢਾਇਆ ਹੋਇਆ ਭਿੰਡਰਾਂ ਵਾਲੇ ਸੰਤਾਂ ਦਾ ਨਾਂ ਲੈਣ ਦਾ ਵੀ। ਮੈਨੂੰ ਮੇਰੇ ਨਗਰ ਦੇ ਵਿੱਚ ਹੀ ਪ੍ਰੋਬਲਮਾਂ ਪੈ ਗਈਆਂ ਸੀ ਵੀ ਇਹ ਭਿੰਡਰਾਂ ਵਾਲੇ ਸੰਤਾਂ ਦੀ ਤਸਵੀਰ ਲਾਉਂਦਾ, ਇਹ ਭਿੰਡਰਾਂ ਵਾਲੇ, ਮੈਂ ਭਾਈ ਦਿਲਾਵਰ ਸਿੰਘ ਦੀ ਫੋਟੋ ਵੀ ਲਾਈ ਹੋਈ ਆ। ਉਹਦੀ ਪ੍ਰੋਬਲਮ ਸੀ ਲੋਕਾਂ ਨੂੰ ਵੀ ਇਹ ਐਂ ਕਰਦਾ ਜਾਂ ਉਹ ਕਰਦਾ। ਯਾਰ, ਸਾਡੇ ਯੋਧੇ ਨੇ, ਸਾਡੇ ਜਰਨੈਲ ਨੇ, ਸਾਡੇ ਸੂਰਮੇ ਨੇ, ਅਸੀਂ ਉਹਨਾਂ ਨੂੰ ਯਾਦ ਕਰਾਂਗੇ। ਅਸੀਂ ਹੋਰ ਨਹੀਂ ਕੁਛ ਕਰ ਸਕਦੇ, ਉਹਨਾਂ ਦੀ ਤਸਵੀਰ ਘਰੇ ਰੱਖ ਕੇ ਅਸੀਂ ਆਪਣੇ ਬੱਚਿਆਂ ਨੂੰ ਦੱਸਾਂਗੇ ਕਿ ਇਹ ਸਾਡੀ ਕੌਮ ਦੇ ਜਰਨੈਲ ਨੇ, ਇਹਨਾਂ ਨੇ ਸਾਡੀ ਕੌਮ ਦੀ ਖਾਤਰ ਸ਼ਹੀਦੀਆਂ ਦਿੱਤੀਆਂ ਨੇ, ਇਹ ਸਾਡਾ ਫਰਜ਼ ਹੈ। ਇਸ ਕਰਕੇ ਥੋੜ੍ਹਾ ਜਿਹਾ ਜ਼ਰੂਰ ਨੋਟ ਕਰਿਓ, ਵੀਡੀਓ ਲੰਮੀ ਹੋ ਗਈ ਥੋੜ੍ਹੀ ਜਿਹੀ, ਜ਼ਰੂਰ ਸੁਣਿਓ ਹਿਮਾਚਲ ਵਾਲਿਓ। ਇਹ ਤੁਹਾਡਾ ਦੋਗਲਾ ਬੰਦਾ, ਇਹਦੀ ਭਲਾ ਤੁਸੀਂ ਹੀ ਸੇਵਾ ਕਰ ਦਿਓ, ਇੱਥੋਂ ਤੁਸੀਂ ਹੀ ਸੇਵਾ ਕਰ ਦਿਓ। ਜਿਹੜਾ ਸਾਡਾ ਭਾਈਚਾਰਾ, ਜਿਹੜਾ ਸਾਡਾ ਇੱਕ ਦੂਜੇ ਦਾ, ਜਿਵੇਂ ਹਿਮਾਚਲ ਦਾ ਨਾਲ ਹਿਮਾਚਲ ਦੇ ਭਿੰਡਰਾਂ ਵਾਲੇ ਸੰਤਾਂ ਦਾ ਪੋਸਟਰ ਪਾੜਤਾ, ਹਿਮਾਚਲ ਨੇ ਥੋੜ੍ਹੀ ਪਾੜਤਾ, ਦੋਗਲੇ ਬੰਦੇ ਨੇ ਪਾੜਿਆ। ਇਸ ਕਰਕੇ ਅਸੀਂ ਹਿਮਾਚਲ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਇਹੋ ਜਿਹੇ ਸ਼ਰਾਰਤੀ ਬੰਦਿਆਂ ਤੋਂ ਬਚੋ ਜਿਹੜੇ ਸਾਡੀਆਂ ਭਾਈਚਾਰਾ ਸਾਂਝਾਂ ਨੂੰ ਖਤਮ ਕਰਨਾ ਚਾਹੁੰਦੇ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।